YouTube channel Amrit Tech ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਤੁਹਾਡੇ ਆਪਣੇ ਨਾਮ ਉੱਪਰ ਕਿੰਨੇ ਸਿੰਮ ਕਾਰਡ ਜਾਂ ਸਿੰਮ ਕਨੈਕਸ਼ਨ ਚੱਲ ਰਹੇ ਨੇ? ਤੁਹਾਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਤੁਹਾਡੇ ਨਾਂ ਤੇ ਚੱਲ ਰਹੇ ਸਿੰਮ ਨੂੰ ਕੋਈ ਦੂਜਾ ਵਿਅਕਤੀ ਤਾਂ ਨਹੀਂ ਵਰਤ ਰਿਹਾ, ਇਸ ਦਾ ਤੁਹਾਨੂੰ ਪਤਾ ਹੀ ਨਾ ਹੋਵੇ। ਕਈ ਵਾਰ ਅਸੀਂ ਨਵਾਂ ਸਿੰਮ ਖਰੀਦਣ ਜਾਂਦੇ ਹਾਂ ਤਾਂ ਸਾਨੂੰ ਅੱਗੋਂ ਜਵਾਬ ਮਿਲਦਾ ਕਿ ਤੁਹਾਡੇ ਨਾਮ ਤੇ ਪਹਿਲਾਂ ਹੀ ਕਈ ਸਿੰਮ ਚੱਲਦੇ ਨੇ ਅਤੇ ਤੁਹਾਨੂੰ ਨਵਾਂ ਸਿੰਮ ਨਹੀਂ ਮਿਲੇਗਾ। ਇਸ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਖੁਦ ਚੈੱਕ ਕਰ ਸਕੋਗੇ ਕਿ ਤੁਹਾਡੇ ਨਾਮ ਤੇ ਕਿੰਨੇ ਸਿੰਮ ਕਨੈਕਸ਼ਨ ਚੱਲਦੇ ਨੇ ਅਤੇ ਉਹਨਾਂ ਵਿੱਚੋਂ ਜਿਹੜੇ ਫਾਲਤੂ ਸਿੰਮ ਕਨੈਕਸ਼ਨ ਨੇ ਉਹਨਾਂ ਨੂੰ ਤੁਸੀਂ ਕਿਵੇਂ ਬੰਦ ਕਰ ਸਕਦੇ ਹੋ। ਤਾਂ ਦੋਸਤੋ, ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਕਰ ਲੈਣਾ, ਤਾਂ ਕਿ ਜਦੋਂ ਵੀ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਸਕੇ। ਤਾਂ ਦੋਸਤੋ, ਹੁਣ ਵੀਡੀਓ ਨੂੰ ਅੱਗੇ ਸ਼ੁਰੂ ਕਰਦੇ ਹਾਂ ਜੀ। ਤਾਂ ਦੋਸਤੋ, ਤੁਸੀਂ sancharsaathi.gov.in ਜਿਹੜੀ ਵੈਬਸਾਈਟ ਆ ਇਹ ਤੇ ਜਾਣਾਗਾ। ਅਸੀਂ ਇਸ ਨੂੰ ਇੱਕ ਵਾਰ ਫਿਰ ਤੋਂ ਓਪਨ ਕਰਕੇ ਦਿਖਾ ਦਿੰਦੇ ਹਾਂ। ਗੂਗਲ ਤੇ ਤੁਸੀਂ ਸਰਚ ਕਰਨਾ ਹੈ sancharsaathi.gov.in, sancharsaathi.gov.in ਇਹ ਵਾਲੀ ਵੈਬਸਾਈਟ ਆ ਜਿਹਨੂੰ ਤੁਸੀਂ ਓਪਨ ਕਰਨਾ ਹੈ ਜੀ। ਇਹ ਵੈਬਸਾਈਟ ਦਾ ਇੰਟਰਫੇਸ ਇਸ ਤਰ੍ਹਾਂ ਤੁਹਾਨੂੰ ਦਿਖਾਈ ਦੇਵੇਗਾ, ਜਿੱਥੇ ਲਿਖਿਆ ਹੋਇਆ ਇੱਥੇ ਉੱਪਰ ਦੂਰ ਸੰਚਾਰ ਵਿਭਾਗ, ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨਸ ਲਿਖਿਆ ਹੋਇਆ। ਇਹ ਵਾਲੀ ਵੈਬਸਾਈਟ ਆ, ਤੁਸੀਂ ਇਸ ਨੂੰ ਓਪਨ ਕਰ ਲੈਣਾ ਗਾ। ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ, ਤੁਸੀਂ ਉੱਥੇ ਜਾ ਕੇ ਚੈੱਕ ਆਊਟ ਕਰ ਸਕਦੇ ਹੋ। ਇਹ ਵਾਲੀ ਵੈਬਸਾਈਟ ਆ ਜੀ ਜਿਹਦੇ ਉੱਤੇ ਅਸੀਂ ਚੈੱਕ ਕਰਨਾ ਗਾ। ਉਸ ਤੋਂ ਬਾਅਦ ਅਸੀਂ ਨੀਚੇ ਜਾਵਾਂਗੇ। ਨੀਚੇ ਜਾਣ ਤੋਂ ਬਾਅਦ ਜਿਹੜੀ ਇੱਥੇ ਥਰਡ ਆਪਸ਼ਨ ਦਿੱਤੀ ਹੋਈ ਆ, ਨੋ your mobile connections, ਇਸ ਤੇ ਅਸੀਂ ਕਲਿੱਕ ਕਰਨਾ ਹੈਗਾ। ਤਾਂ ਦੋਸਤੋ, ਇਸ ਤਰ੍ਹਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਆਏਗਾ। ਇੱਥੇ ਤੁਸੀਂ ਆਪਣਾ ਮੋਬਾਈਲ ਨੰਬਰ ਫਿਲ ਕਰਨਾ ਪਹਿਲੀ ਆਪਸ਼ਨ ਦੇ ਵਿੱਚ ਜਿਹੜਾ ਤੁਹਾਡੇ ਕੋਲੇ ਚੱਲ ਰਿਹਾ। ਫਿਰ ਇਹ ਵਾਲਾ ਕੈਪਚਾ ਤੁਸੀਂ ਇੱਥੇ ਫਿਲ ਕਰਨਾ, ਫਿਰ ਵੈਲੀਡੇਟ ਕੈਪਚਾ ਤੇ ਕਲਿੱਕ ਕਰਨਾ। ਫਿਰ ਤੁਹਾਨੂੰ ਇੱਕ OTP ਆਏਗਾ ਜਿਹੜਾ ਕਿ ਤੁਸੀਂ ਇੱਥੇ ਫਿਲ ਕਰਨਾ ਹੋਏਗਾ। ਉਸ ਤੋਂ ਬਾਅਦ ਤੁਸੀਂ ਲੌਗਇਨ ਕਰੋਗੇ। ਲੌਗਇਨ ਕਰਨ ਤੋਂ ਬਾਅਦ ਤੁਹਾਡੇ ਜਿਹੜੇ ਨਾਮ ਉੱਪਰ ਕਿੰਨੇ ਸਿੰਮ ਚੱਲਦੇ ਨੇ ਉਹ ਤੁਹਾਨੂੰ ਸ਼ੋਅ ਕਰਨਗੇ। ਤਾਂ ਦੋਸਤੋ, ਇਸ ਦੇ ਲਈ ਅਸੀਂ ਹੁਣ ਇਸ ਵੀਡੀਓ ਨੂੰ ਥੋੜ੍ਹਾ ਸਕਿਪ ਕਰਦੇ ਹਾਂ ਅਤੇ ਅਸੀਂ ਇੱਥੇ ਮੋਬਾਈਲ ਨੰਬਰ ਫਿਲ ਕਰਦੇ ਹਾਂ, ਫਿਰ ਕੈਪਚਾ ਫਿਲ ਕਰਾਂਗੇ ਤਾਂ ਤੁਹਾਨੂੰ ਲੌਗਇਨ ਕਰਕੇ ਦੱਸਾਂਗੇ। ਡਿਟੇਲ ਨੂੰ ਅਸੀਂ ਫਿਲ ਕਰ ਲਿਆ, ਹੁਣ ਅਸੀਂ ਵੈਲੀਡੇਟ ਕੈਪਚਾ 'ਤੇ ਕਲਿੱਕ ਕਰਾਂਗੇ। ਸਾਡੇ ਜਿਹੜਾ ਕਿ ਮੋਬਾਈਲ ਨੰਬਰ ਆ ਉਹ 'ਤੇ ਇੱਕ OTP ਚੱਲ ਜਾਣਾ ਗਾ ਅਤੇ ਉਸ OTP ਨੂੰ ਅਸੀਂ ਇੱਥੇ ਓਕੇ ਕਰ ਦੇਣਾ ਅਤੇ OTP ਮੇਰੇ ਕੋਲ ਆ ਗਿਆ ਤਾਂ ਉਹਨੂੰ ਮੈਂ ਇੱਥੇ ਫਿਲ ਕਰਾਂਗਾ। ਉਸ ਤੋਂ ਬਾਅਦ ਲੌਗਇਨ ਦੀ ਆਪਸ਼ਨ 'ਤੇ ਕਲਿੱਕ ਕਰ ਦੇਣਾ ਗਾ।
ਤੇ ਕੁਝ ਸੈਕਿੰਡ ਇਹ ਪ੍ਰੋਸੈਸਿੰਗ ਲਵੇਗਾ। ਉਸ ਤੋਂ ਬਾਅਦ ਇਸ ਤਰ੍ਹਾਂ ਦੀ ਜਿਹੜੀ ਇਨਫੋਰਮੇਸ਼ਨ ਆ ਤੁਹਾਡੇ ਸਾਹਮਣੇ ਆ ਜਾਏਗੀ। ਇੱਥੇ ਤੁਹਾਡੇ ਜਿਹੜੇ ਕਿ ਨਾਮ ਤੇ ਜਿਹੜੇ ਕਨੈਕਸ਼ਨ ਚੱਲ ਰਹੇ ਨੇ, ਉਹ ਸ਼ੋਅ ਕਰਨਗੇ, ਜਿਵੇਂ ਕਿ ਲਾਸਟ 4 ਡਿਜਿਟ ਦਿੱਤੇ ਹੋਏ ਨੰਬਰ ਦੇ, ਫਸਟ 2 ਡਿਜਿਟ ਦਿੱਤੇ ਹੋਏ ਨੇ। ਅਗਰ ਤੁਹਾਡਾ ਇਹਨਾਂ ਦੇ ਵਿੱਚੋਂ ਕੋਈ ਨੰਬਰ ਨਹੀਂ ਹੈ, ਮੰਨ ਲਓ ਮੇਰਾ ਕੋਈ ਇਹਨਾਂ ਵਿੱਚੋਂ ਕੋਈ ਨੰਬਰ ਨਹੀਂ ਹੈਗਾ, ਤਾਂ ਮੈਂ ਉਹਨੂੰ ਬੰਦ ਕਰਵਾਉਣਾ ਚਾਹੁੰਦਾ, ਤਾਂ ਮੈਂ ਇਸ ਵਾਲੀ ਆਪਸ਼ਨ ਤੇ ਅੱਗੇ ਟਿੱਕ ਤੇ ਕਲਿੱਕ ਕਰਨਾ, ਇੱਥੇ ਚੈੱਕ ਬਾਕਸ ਤੇ ਨਾਟ ਮਾਈ ਨੰਬਰ ਤੇ ਕਲਿੱਕ ਕਰ ਦਾਂਗੇ, ਰਿਪੋਰਟ ਕਰ ਦਾਂਗੇ ਤੇ ਸਬਮਿਟ ਕਰ ਦਾਂਗੇ, ਅਗਰ ਇਹ ਨੰਬਰ ਤੁਸੀਂ ਬੰਦ ਕਰਵਾਉਣਾ ਚਾਹੁੰਦੇ ਹੋ। ਅਗਰ ਤੁਹਾਨੂੰ ਇਸ ਨੰਬਰ ਦੀ ਜ਼ਰੂਰਤ ਨਹੀਂ ਹੈ, ਮੰਨ ਲਓ ਕਿ ਤੁਹਾਡੇ ਕੋਲ ਨੰਬਰ ਪਹਿਲਾਂ ਚੱਲਦਾ ਸੀ, ਤੁਹਾਨੂੰ ਪਤਾ ਵੀ ਤੁਹਾਡਾ ਨੰਬਰ ਹੈ ਇਹ ਤੇ ਪਰ ਤੁਸੀਂ ਵਰਤ ਨਹੀਂ ਰਹੇ, ਤੁਸੀਂ ਨਾਟ ਰਿਕੁਆਇਰਡ ਤੇ ਕਲਿੱਕ ਕਰਕੇ ਵੀ ਰਿਪੋਰਟ ਕਰ ਸਕਦੇ ਹੋ। ਤੇ ਅਗਰ ਤੁਹਾਨੂੰ ਚਾਹੀਦਾ ਨੰਬਰ ਤੁਹਾਡੇ ਕੋਲ ਚੱਲ ਰਿਹਾ, ਤਾਂ ਇੱਥੇ ਕਲਿੱਕ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤਾਂ ਦੋਸਤੋ, ਇਸ ਤਰ੍ਹਾਂ ਜਿਹੜਾ ਤੁਸੀਂ ਮੰਨ ਲਓ ਹੁਣ ਇਸ ਵਾਲੇ ਨੰਬਰ ਤੇ ਕਲਿੱਕ ਕਰਕੇ ਮੈਂ ਇਹਨਾਂ ਵਿੱਚੋਂ ਕੋਈ ਵੀ ਆਪਸ਼ਨ ਚੂਜ਼ ਕਰਨੀ ਹੈ ਮੈਂ, ਜਿਵੇਂ ਨਾਟ ਮਾਈ ਨੰਬਰ, ਮੰਨ ਲਓ ਇਹ ਮੇਰਾ ਨੰਬਰ ਨਹੀਂ ਹੈ, ਜਾਂ ਨਾਟ ਰਿਕੁਆਇਰਡ ਤੇ ਕਲਿੱਕ ਕਰ ਦਿੰਦਾ ਕਿ ਮੈਨੂੰ ਇਸ ਦੀ ਜ਼ਰੂਰਤ ਨਹੀਂ ਹੈ। ਉਸ ਤੋਂ ਬਾਅਦ ਰਿਪੋਰਟ ਦੇ ਆਪਸ਼ਨ ਤੇ ਕਲਿੱਕ ਕਰ ਦੇਣਾਗਾ, ਫਿਰ ਤੁਸੀਂ ਓਕੇ ਦੇ ਬਟਨ ਤੇ ਕਲਿੱਕ ਕਰ ਦੇਣਾਗਾ ਤੇ ਇਹ ਕਹਿੰਦੇ ਵੀ ਤੁਹਾਡੀ ਜਿਹੜੀ ਰਿਕੁਐਸਟ ਹੈਗੀ ਉਹ 24 ਘੰਟਿਆਂ ਦੇ ਵਿੱਚ ਵਿੱਚ, ਜਿਹੜਾ ਕਿ ਸੇਮ ਡੇ ਜਾਂ 11:59 ਰਾਤ ਦੇ 12 ਵਜੇ ਤੱਕ ਤੁਹਾਡੀ ਰਿਕੁਐਸਟ ਹੈ ਜਿਹੜੀ ਉਹ ਸਬਮਿਟ ਹੋ ਜਾਏਗੀ। ਤੁਹਾਡਾ ਇਹ ਨੰਬਰ ਆ ਜਿਹੜਾ ਉਹ ਇੱਥੋਂ ਰਿਮੂਵ ਹੋ ਜਾਏਗਾ। ਤਾਂ ਦੋਸਤੋ, ਇੰਨੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਸੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.